ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹਾਂਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂਨਾਂ ਦਾ ਧੰਨਵਾਦ ਕਰਦਾ ਭਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋਡ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਾ ਨਹੀਂ ਵਿਚਾਰਿਆ ਮੈਨੂੰ ਪਾਣੀ ਨੂੰ ਕਿਹਾ ਕਿਸੇ ਨੇ ਨਹੀਂ ਚਾਹ ਨੂੰ ਕਿਹਾ ਕਿਸੇ ਨੇ ਨਹੀਂ ਰੋਟੀ ਨੂੰ ਕਿਹਾ ਕਿਸੇ ਨੇ ਨਹੀਂ ਮੋਟਰਸਾਈਕਲਾਂ ਤੇ ਨਹੀਂ ਕਿਹਾ ਉਹ ਤੋਂ ਬਹੁਤ ਪਿਆਰ ਦਿੱਤਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੀ ਇੰਨਾ ਇੰਨਾ ਸਤਕਾਰ ਮਾਲ ਇੱਜ਼ਤ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਹੂਗਾ ਸਰ ਜੀ 메ਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਹੋ ਸੀਗੇ ਮੈਦਾਨ ਦੇ ਵਿੱਚ ਇੱਕ ਕਾਰ ਦੀ ਵੱਡੀ ਨੀਡ ਮਿਲਦੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਚਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਕੋ ਬਹੁਤ ਮੰਗ ਬਹੁਤ ਮੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਵਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਥੇ ਉਹਨਾਂ ਨਾਲ ਕੰਮ ਕਰਦੇ ਇਹਨਾਂ ਤਾਂ ਕੰਮ ਉਸਿਆ ਆਖਰੀ ਦੋ ਵਾਰੀ ਪਹਿਲਾਂ ਵੀ ਠੀਕ ਲੱਗਿਆ ਸੀ ਹਾਂ ਜੀ ਉਹ ਤਾਂ ਪਾਈ ਕੀ ਡੀਪਰ ਲੱਗਿਆ ਤਾਂ ਉਹ ਇੱਕ ਜਿਹੜੀ ਲੀਡ ਜਿਹੜੀ ਇੱਕ ਡੀਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨਯੋਗ ਹੁਣ ਮੈਂ ਲੜਿਆ ਆਂਡਿਪੈਂਡੈਂਟ ਇਲੈਕਟੂਰ ਵੱਲੋਂ ਲੋਕਾਂ ਨੇ ਉਹ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਕੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਦੀ ਕਿਸੇ ਪਾਰਟੀ ਵੱਲੋਂ ਖੜਦੇ ਸੀ ਤੁਹਾਨੂੰ ਨਹੀਂ ਅਸੀਂ ਤਾਂ ਹੀ ਤੁਰਿਆ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟ ਹੋ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹਗੇ ਵੀ ਉਹਨਾਂ ਨੂੰ ਪੇਟੀ ਨਹੀਂ ਦਿਖਾ ਸਕਦੇ ਅਸੀਂ ਕਿਵੇਂ ਗੁਰੂਗ੍ਰਮਾਥਾ ਟਿਕਣਿਆ ਬਾਹਰ ਫ੍ਰੀਡ ਕੋਰਟ ਤੇ ਬਸਲ ਜਿਹੜੇ ਲਾਸਟ ਹਫਤੇ ਕਾਫੀ ਰੁਖ ਬਦਲਿਆ ਜੀ ਬਹੁਤ ਰੁਖ ਬਦਲਿਆ ਜੀ ਬਹੁਤ ਜਦੋਂ ਤੇ ਅਸੀਂ ਫੁੱਲ ਵਾਲਾ ਗਰੋਡ ਚੋਕ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਸੀ ਤਿੰਨ ਚਾਰ ਗਰੋਡ ਚੋਕ ਪਿੱਛੇ ਆ ਸਾਰਾ ਕੁਝ ਹੀ ਬਦਲ ਗਿਆ ਮਾਨ ਸਾਹਿਬ ਜੀ ਤੁਹਾਡੇ ਬਾਰੇ ਕੀ ਮਾਰਗ ਜੀ ਨਹੀਂ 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 ਜੀ ਨਹੀਂ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਜ ਸੱਤ